ਤੇ ਬਾਤ ਬਣਨੀ ਏ, ਨਹੀਂ ਕਮਾਵਾਂਗੇ ਤੇ ਬਾਤ ਨਹੀਂ ਬਣਨੀ। ਨਹੀਂ ਤੇ ਸਾਡਾ ਵੀ ਉਹੋ ਹੀ ਹਾਲ ਹੋ ਜਾਣਾ ਜਿਹੜਾ ਮਹਾਰਾਜ ਜੀ ਹਿੰਦੂਆਂ ਨੂੰ ਕਹਿੰਦੇ ਸੀ ਨਾ ਕਿ ਵੇਦ ਪੜ੍ਹ ਪੜ੍ਹ ਕੇ ਜਿਹੜੇ ਹਿੰਦੂ ਮੂਵੇ ਨੇ, ਸਾਡਾ ਵੀ ਆਲਮੋਸਟ ਉੱਦਾਂ ਦਾ ਹੀ ਹਾਲ ਹੋ ਜਾਣਾ। ਨਹੀਂ ਤੇ ਸਭ ਤੋਂ ਜ਼ਰੂਰੀ ਏ ਕਮਾਉਣਾ, ਖੇਡਣਾ ਮਹਾਰਾਜ ਜੀ ਦੇ ਰੰਗਾਂ ਨਾਲ। ਹੋਰ ਇਸ ਸੰਸਾਰ 'ਤੇ ਕਰਨਾ ਵੀ ਕੀ ਏ, ਹੋਰ ਕੁਝ ਕਰਨ ਨੂੰ ਵੀ ਤੇ ਨਹੀਂ ਹੈ ਨਾ। ਬਾਕੀ ਤੇ ਜਿੰਨਾ ਕੁਝ ਇਹ ਸਭ ਮਾਇਆ ਏ, ਤੇ ਜੋ ਕੁਝ ਅਸੀਂ ਕਰ ਰਹੇ ਹਾਂ ਉਹ ਤੇ ਬਸ ਐਵੇਂ ਜਿੱਦਾਂ ਨੇ, ਮੰਗਾਂ ਨੇ, ਹੋਰ ਕੀ ਹੈ। ਵੇਖੋ ਕਿੰਨਾ ਸੋਹਣਾ ਰੰਗ ਇਹਨਾਂ ਕਿ ਮਹਾਰਾਜ ਜੀ ਦੇ ਇਸ਼ਕ 'ਚ ਜੀਣਾ, ਮਹਾਰਾਜ ਜੀ ਦੇ ਲਈ ਜੀਣਾ, ਮਹਾਰਾਜ ਜੀ ਦੀ ਦੀਵਾਨਗੀ 'ਚ ਜੀਣਾ, ਮਹਾਰਾਜ ਜੀ ਦੇ ਆਸ਼ਿਕ ਬਣ ਕੇ ਜੀਣਾ। ਉਸ ਦੇ ਵਿੱਚ ਕਈ ਖੇਡਾਂ ਹੋਣੀਆਂ। ਕਿਸੇ ਨੇ ਆ ਹੁਣੇ ਰਾਜ ਭੈਣਾਂ ਪੁੱਛ ਰਹੇ ਸੀ ਕਿ ਸੇਵਾ 'ਚ ਕਈ ਵਾਰ ਸੇਵਾ ਕਰਦੇ ਆ ਕੋਈ ਦੂਜੇ ਜੀ ਜਿਹੜੇ ਨੇ ਕਈ ਵਾਰਾਂ ਉਹ ਵਿੱਚ ਆ ਕੇ ਕੋਈ ਵਿਘਨ ਪਾਉਂਦੇ ਜਾਂ ਇਤਰਾਜ਼ ਕਰਦੇ ਜਾਂ ਕੁਝ ਨਾ ਕੁਝ ਇੱਦਾਂ ਹੁੰਦਾ, ਤੇ ਉਦੋਂ ਕੀ ਕਰਨਾ ਚਾਹੀਦਾ? ਤੇ ਇਹ ਭੈਣ ਨਾਲ ਹੱਸ ਰਹੇ ਹਾਂ ਕਿ ਸੇਵਾ ਦਾ ਤੇ ਮਤਲਬ ਹੀ ਇਹੋ ਹੁੰਦਾ, ਸੇਵਾ ਸਮੂਦ ਥੋੜ੍ਹੀ ਚੱਲਦੀ ਹੁੰਦੀ। ਅੱਛਾ, ਖੇਡ ਉੱਦਾਂ ਹੀ ਤੁਸੀਂ ਖੇਡੀ ਜਾਓ ਤੇ ਤੁਸੀਂ ਜਿੱਤੀ ਜਾਓ ਤੇ ਫਾਇਦਾ ਕੀ ਖੇਡਣ ਦਾ, ਹੈ ਨਾ? ਇੱਕ ਪਹਿਲਵਾਨ ਕੁਸ਼ਤੀ ਕਰੇ ਤੇ ਪਹਿਲਵਾਨ ਦੀ ਕੁਸ਼ਤੀ ਨਿਆਣੇ ਨਾਲ ਕਰਾ ਦਿਓ ਤੇ ਪਹਿਲਵਾਨ ਨੂੰ ਹੀ ਆਨੰਦ ਨਹੀਂ ਆਉਣਾ। ਕੀ ਆਉਣਾ? ਕੋਈ ਵੀ ਖੇਡ ਖੇਡੋ, ਦੂਜੀ ਟੀਮ ਮਾੜੀ ਹੋਵੇ, ਕਿਸੇ ਕੰਮ ਦੀ ਨਾ ਹੋਵੇ, ਉੱਦਾਂ ਹੀ ਜਿੱਤੀ ਜਾਓ ਬਸ, ਤੇ ਤੁਸੀਂ ਆਪ ਹੀ ਖੇਡ ਛੱਡ ਦੇਣੀ ਵੀ ਇਹਦਾ ਕੀ ਫਾਇਦਾ। ਖੇਡ ਦੇ ਵਿੱਚ ਤੇ ਇੱਦਾਂ ਹੀ ਏ। ਮਹਾਰਾਜ ਜੀ ਦੀ ਇਹ ਜਿਹੜੀ ਰਚਨਾ ਏ, ਇਹਦੇ ਵਿੱਚ ਕੁਝ ਬੁਰਾ ਨਹੀਂ ਏ, ਕੁਝ ਘਾਟਾ ਨਹੀਂ ਏ, ਸਭ ਸਹੀ ਚੱਲਦਾ ਪਿਆ। ਖੇਡ ਦੇ ਵਿੱਚ ਉਸਨੇ ਇੱਦਾਂ ਸਿਰਜਿਆ ਏ, ਅਸਲ 'ਚ ਉਹਨੂੰ ਸਾਡੀ ਸੇਵਾ ਦੀ ਲੋੜ ਨਹੀਂ ਏ, ਹੈ ਨਾ। ਅਸੀਂ ਸੇਵਾ ਕਰਕੇ ਇਸ ਜਗਤ 'ਤੇ ਅਹਿਸਾਨ ਵੀ ਨਹੀਂ ਕਰਦੇ। ਜੇ ਮੰਨ ਲਓ ਅਸੀਂ ਸੰਗਤ ਦੀ ਸੇਵਾ ਕਰੀਏ, ਬੱਚਿਆਂ ਦੀ ਸੇਵਾ ਕਰੀਏ, ਲੋੜਵੰਦਾਂ ਦੀ ਸੇਵਾ ਕਰੀਏ, ਕਿਸੇ 'ਤੇ ਅਹਿਸਾਨ ਨਹੀਂ ਕਰ ਰਹੇ, ਇਹ ਸਾਡਾ ਆਪਣਾ ਜੀਵਨ ਹੈ। ਆਪ ਜੀ ਨੇ ਆਪਣੇ ਪਿਆਰੇ ਕੋ ਜਾਣਾ ਹੈ, ਜਿਹੜਾ ਮਹਾਰਾਜ ਜੀ ਦੇ ਉਹ ਹੁਕਮ ਨੇ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਆਪੋ ਆਪਣੇ ਕਰਮਾਂ ਦੇ ਨਾਲ ਨੇੜੇ ਤੇ ਦੂਰ ਦੀ ਖੇਡ ਵਾਪਰਨੀ ਹੈ।
ਤੁਸੀਂ ਸੋਹਣੇ ਕਰਮ ਕਰਦੇ ਗਏ, ਤੁਸੀਂ ਮਹਾਰਾਜ ਜੀ ਦੀ ਵੇਖੋ ਤੁਸੀਂ ਕਰਦੇ ਹੋ ਜਿਸ ਦਿਨ ਤੇ ਮਹਾਰਾਜ ਜੀ ਨੇੜੇ ਨਹੀਂ ਲੱਗਦੇ, ਕੀ ਪਤਾ ਨਹੀਂ ਲੱਗਦਾ? ਜਿਸ ਦਿਨ ਬੜੇ ਰੰਗ 'ਚ ਹੁੰਦੇ ਹੋ ਤੇ ਉਸ ਦਿਨ ਲੱਗਦਾ ਕਿ ਲੈ ਮਿਲਿਆ ਹੀ ਹੈ। ਜਿਸ ਦਿਨ ਫਿਰ ਨਹੀਂ ਹੁੰਦੇ ਉਸ ਦਿਨ ਲੱਗਦਾ ਕਿ ਨਹੀਂ ਬੜੀ ਦੂਰ ਹੈ। ਜਿਉਂ-ਜਿਉਂ ਤੁਸੀਂ ਕਮਾਈ ਜਾਂਦੇ ਹੈ, ਤੁਹਾਨੂੰ ਮਿਲਣ ਦੀ ਆਸ ਜਿਹੜੀ ਹੈ, ਮਿਲਣ ਦਾ ਜਿਹੜਾ ਇਸ਼ਕ ਹੈ ਉਹ ਵੱਧਦਾ ਜਾਂਦਾ। ਜਿਉਂ-ਜਿਉਂ ਵਿਗੜੇ ਹੋਏ ਕੰਮ ਕਰਦੇ, ਜਿੱਦਣ ਅਸੀਂ ਵਿਗੜ ਜਾਂਦੇ ਹਾਂ ਤੇ ਉੱਦਣ ਮਹਾਰਾਜ ਜੀ ਨਾਲ ਦੂਰੀ ਜਿਹੀ ਬਣ ਜਾਂਦੀ। ਅਤੇ ਜੇ ਕੋਈ ਲਗਾਤਾਰ ਇੱਦਾਂ ਕਰਦਾ ਜਾਵੇ ਤਾਂ ਫਿਰ ਉਹ ਕਿਤੇ ਨਾ ਕਿਤੇ ਗਹਿਰੇ 'ਚੋਂ ਆਸ ਜਿਹੀ ਵੀ ਛੱਡ ਜਾਂਦਾ ਕਿ ਮੈਨੂੰ ਕਿੱਥੇ ਮਿਲਣਾ, ਅਤੇ ਫਿਰ ਉਹ ਸੰਸਾਰੀ ਹੋ ਜਾਂਦਾ, ਫਿਰ ਉਹ ਸੰਸਾਰ ਵਾਲੇ ਬੰਨੇ ਮਾਇਆ ਦੇ ਕੰਮ ਉਹ ਸ਼ੁਰੂ ਕਰ ਦਿੰਦਾ। ਬੜਾ ਸਿੱਧਾ ਜਿਹਾ ਖੇਡ ਏ, ਰੀਝ ਨਾ ਕਰਨਾ। ਮਹਾਰਾਜ ਜੀ ਦੀ ਇਸ ਖੇਡ ਦੇ ਵਿੱਚ ਇੱਕ ਜਣਾ ਜਿਹੜਾ ਏ ਉਹ ਵਿਗਾੜੇਗਾ ਅਤੇ ਦੂਜੇ ਨੂੰ ਸਵਾਰਨ ਦਾ ਮੌਕਾ ਮਿਲੇਗਾ। ਇੱਕ ਰੁੱਖ ਨੂੰ ਵੱਢੇਗਾ, ਦੂਜੇ ਨੂੰ ਰੁੱਖ ਲਾਉਣ ਦੀ ਸੇਵਾ ਪੈਦਾ ਹੋਏਗੀ। ਜੇ ਇੱਕ ਵੱਢੇਗਾ ਨਹੀਂ ਤੇ ਸੇਵਾ ਨਹੀਂ ਪੈਦਾ ਹੋਣੀ ਰੁੱਖ ਲਾਉਣ ਦੀ। ਇਸ ਕਰਕੇ ਜਿਹੜੇ ਅੜਚਣ ਪਾਉਣ ਆਉਣ ਸੇਵਾ ਦੇ ਵਿੱਚ, ਉਹਨਾਂ 'ਤੇ ਗੁੱਸਾ ਕਰਨ ਦੀ ਲੋੜ ਨਹੀਂ ਹੈ। ਧੰਨਵਾਦ ਬਣਦਾ ਏ ਕਿ ਤੂੰ ਖਸਮਾ ਇੱਥੇ ਨਾ ਨਾ ਇੱਦਾਂ ਕਰਦਾ ਤੇ ਮੈਨੂੰ ਨਹੀਂ ਸੇਵਾ ਮਿਲਣੀ। ਇਹ ਕਰਕੇ ਜਿਹੜੇ ਸੇਵਾ ਦੇ ਵਿੱਚ ਅੜਚਣ ਪਾਉਣ ਆਉਣ ਉਹ ਪਿਆਰੇ ਨੇ, ਹੈ ਨਾ। ਸੇਵਾ ਦੇਣ ਵਾਸਤੇ ਉਹਨਾਂ ਦਾ ਧੰਨਵਾਦ ਕਰੋ, ਸੇਵਾ ਦੇਣ ਵਾਸਤੇ ਉਹਨਾਂ ਵਾਸਤੇ ਵੀ ਅਰਦਾਸਾਂ ਸੋਧੋ ਕਿ ਮਹਾਰਾਜ ਚੱਲ ਇਹਨਾਂ ਨੂੰ ਬਖਸ਼ ਲਈਂ, ਇਹਨਾਂ ਨੂੰ ਵੀ ਸੇਵਾ ਕਰਨ ਵਾਲਿਆਂ 'ਚ ਲਾ ਲਾ, ਇਹਨਾਂ ਨੂੰ ਵੀ ਨੇੜੇ ਕਰਨ ਵਾਲਿਆਂ 'ਚ ਲਾ ਲਾ। ਜੀਵਨ ਨੂੰ ਸਮਝ ਕੇ, ਜੀਵਨ ਦੇ ਰੰਗ ਨੂੰ ਮਾਣ ਕੇ ਜੀਓਗੇ ਤੇ ਜੀਵਨ ਬਹੁਤ ਸੋਹਣਾ ਹੈ। ਤੇ ਜੇ ਸੰਸਾਰ ਦੀਆਂ ਆਸੇ-ਪਾਸੇ ਦੀਆਂ ਗੱਲਾਂ 'ਚ ਜੀਵੋਗੇ ਤੇ ਇਹਦੇ ਤੋਂ ਬੁਰਾ ਵੀ ਕੁਝ ਨਹੀਂ। ਇਸ ਕਰਕੇ ਭਾਈ ਬੜੇ ਰੰਗ ਦੇ ਵਿੱਚ ਘਰ 'ਚ ਰਹਿੰਦਿਆਂ ਇੱਕ ਖਲਾਰਾ ਪਾਏਗਾ ਤੇ ਦੂਜੇ ਨੂੰ ਸਾਂਭਣ ਦਾ ਮੌਕਾ ਮਿਲੇਗਾ ਨਾ। ਜਿੰਨਾ ਆਪ ਜੀ ਕੋ ਸਾਂਭਿਆ ਜਾਂਦਾ ਸਾਂਭ ਲਓ, ਦੂਜੇ ਨੂੰ ਬੇਨਤਾ ਲਾ ਲਓ ਵੀ ਭਾਈ ਖਲਾਰਾ ਨਾ ਪਾਇਆ ਕਰ। ਆਹ ਘਰ ਵਾਲੀ ਘਰ ਵਾਲੇ ਦਾ ਇਹੋ ਹੀ ਰੌਲਾ ਰਹਿੰਦਾ, ਘਰ ਵਾਲੀ ਕਹਿੰਦੀ ਮੈਂ ਸਾਂਭਣਾ, ਘਰ ਵਾਲਾ ਜਿਹੜਾ ਇਹ ਉਹ ਅਜੇ ਵੀ ਹੋਸਟਲ 'ਚ ਹੀ ਤੁਰਿਆ ਫਿਰਦਾ, ਉਹਨੂੰ ਇਹੋ ਨਹੀਂ ਯਾਦ ਕਿ ਮੈਂ ਘਰ ਆ ਗਿਆ। ਉਹ ਅਜੇ ਤੱਕ ਤੌਲੀਆ ਉੱਥੇ ਸੁੱਟਤਾ, ਚੱਪਲ ਉੱਥੇ ਲਾਤੀ, ਇੱਧਰ ਨੂੰ ਭੱਜ ਗਿਆ, ਉੱਧਰ ਨੂੰ ਭੱਜ ਗਿਆ। ਜੇ ਤੁਹਾਡੀ ਸੇਵਾ, ਤੁਹਾਡਾ ਕਰਮ ਤੁਹਾਨੂੰ ਖਿੱਚ ਦੇਣ ਡਿਆ ਏ, ਤੁਸੀਂ ਕਰਕੇ ਖਿਝਣ ਡਏ ਹੋ, ਤੇ ਇਹਦਾ ਮਤਲਬ ਇਹ ਸੇਵਾ ਦੇ ਨਾਲ ਹੰਕਾਰ ਵੀ ਲੱਗਾ ਹੋਇਆ। ਇਹਦਾ ਮਤਲਬ ਇਹ ਨਹੀਂ ਹੈ ਕਿ ਦੂਜਾ ਜਿਹੜਾ ਇਹ ਤੁਹਾਡੀ ਸੇਵਾ ਨੂੰ ਵਿਗਾੜਦਾ ਤੇ ਤਾਂ ਗੁੱਸਾ ਆਉਂਦਾ ਤੁਹਾਨੂੰ।
ਇਹਦਾ ਮਤਲਬ ਇਹ ਸੇਵਾ ਨੂੰ ਹੰਕਾਰ ਲੱਗਾ ਤੁਹਾਡੀ ਨੂੰ, ਤੁਹਾਡਾ ਹੰਕਾਰ ਤੁਹਾਨੂੰ ਦੁਖੀ ਕਰਦਾ। ਤੁਸੀਂ ਸੇਵਾ ਕਰ ਲਈ, ਉਹਨੇ ਖਲਾਰਾ ਪਾਤਾ, ਉਹਦਾ ਕਰਮ ਏ। ਤੁਸੀਂ ਇੱਕ ਵਾਰਾਂ, ਤੁਹਾਡੇ ਕੋਲ ਇੱਕ ਵਾਰਾਂ ਕਰਨ ਦੀ ਸ਼ਮਤਾ ਏ, ਇੱਕ ਵਾਰਾਂ ਕਰ ਦਿਓ ਬਸ। ਤੁਹਾਡੇ ਕੋਲ ਦੋ ਵਾਰਾਂ ਕਰਨ ਦੀ ਸ਼ਮਤਾ ਏ, ਤੁਸੀਂ ਦੋ ਵਾਰਾਂ ਕਰ ਦਿਓ। ਤੁਸੀਂ ਰੱਖ ਲਓ ਕਿ ਮੈਂ ਸਵੇਰੇ ਕਰਨਾ, ਸ਼ਾਮ ਨੂੰ ਕਰਨਾ, ਵਿੱਚ ਜੋ ਮਰਜ਼ੀ ਹੁੰਦਾ ਰਵੇ ਕੋਈ ਗੱਲ ਨਹੀਂ, ਮੇਰਾ ਕੰਮ ਹੈ ਮੈਂ ਆਪਣਾ ਫਰਜ਼ ਪੂਰਾ ਕਰਨਾ ਬਸ। ਦੂਜੇ ਜੀਅ ਨੂੰ ਕਹਿ ਦੇਣਾ ਕਿ ਭਾਈ ਇੱਦਾਂ ਸਾਫ਼ ਸਫਾਈ ਨਹੀਂ ਰਹਿੰਦੀ, ਹੈ ਨਾ। ਕੀ ਫਰਕ ਪੈਂਦਾ? ਫਰਕ ਪੈਂਦਾ ਕੋਈ? ਚਲੋ ਮੰਨ ਲਓ ਆਪ ਜੀ ਦੇ ਘਰ 'ਚ ਕਿਤੇ ਖਲਾਰਾ ਪਿਆ, ਤੌਲੀਆ ਪਿਆ, ਕਿਤੇ ਜਰਾਬਾਂ ਪਈਆਂ, ਕੋਈ ਜੀਅ ਆ ਗਏ ਤਾਂ ਨਾ ਕੇ ਵੇਖਿਆ ਉਹ ਕੋਈ ਆਪ ਜੀ ਨੂੰ ਜਿਹੜਾ ਏ ਉਹ ਦੇਸ਼ ਨਿਕਾਲਾ ਦੇ ਜਾਂਦੇ ਵੀ ਅੱਜ ਤੋਂ ਬਾਅਦ ਤੂੰ ਇਹ ਦੇਸ਼ 'ਚ ਨਹੀਂ ਰਹਿ ਸਕਦਾ ਕਿਉਂਕਿ ਤੇਰੇ ਘਰ 'ਚ ਜਰਾਬਾਂ ਖਿੱਲਰੀਆਂ। ਤੁਹਾਡਾ ਹੀ ਘਰ ਏ ਨਾ, ਕੀ ਫਰਕ ਪੈਂਦਾ? ਜੇ ਕਹਿੰਦੇ ਕਿ ਬੜਾ ਖਲਾਰਾ ਪਾਇਆ ਤਾਂ ਉਹਨਾਂ ਨੂੰ ਕਹਿ ਦਿਓ ਕਿ ਉਹ ਸਾਂਭਦੇ ਤੇ ਹੈਗੇ ਆ, ਨਿਆਣੇ ਸਿਆਣੇ ਸਾਰੇ ਇੱਕੋ ਜਿਹੇ ਨੇ ਤੇ ਉਹ ਖਲਾਰਾ ਪਿਆ ਰਹਿੰਦਾ, ਗੱਲ ਮੁੱਕ ਗਈ। ਅੱਛਾ ਤੁਸੀਂ ਬੜਾ ਸਾਫ਼ ਸੁਥਰਾ ਰੱਖਿਆ ਤੇ ਤੁਹਾਨੂੰ ਕੋਈ ਅਵਾਰਡ ਮਿਲ ਜਾਂਦਾ? ਅਸੀਂ ਇਹ ਨਹੀਂ ਕਹਿ ਰਹੇ ਕਿ ਖਲਾਰਾ ਪਾ ਕੇ ਰੱਖੋ, ਇਹਦਾ ਮਤਲਬ ਅਸੀਂ ਇੰਨਾ ਹੀ ਕਹਿ ਰਹੇ ਸਾਫ਼ ਸਫਾਈ ਸਾਨੂੰ ਖੁਦ ਬੜੀ ਪਸੰਦ ਹੈ। ਅਸੀਂ ਕਿਤੇ ਤੁਹਾਡੇ ਘਰਾਂ ਜਾਵਾਂਗੇ ਤੇ ਅਸੀਂ ਵੇਖਾਂਗੇ ਨਾ ਕਿ ਸਾਫ਼ ਸਫਾਈ ਨਹੀਂ, ਤੇ ਅੰਦਰੋਂ ਉਸੇ ਵੇਲੇ ਕਹਿ ਦੇਣਾ ਕਿ ਸਾਫ਼ ਕਿਉਂ ਨਹੀਂ ਰੱਖਿਆ ਭਾਈ। ਅਸੀਂ ਇੱਕ ਵਾਰ ਕਿਸੇ ਗੁਰਸਿੱਖ ਦੇ ਉਹਨੇ ਸਾਨੂੰ ਗ੍ਰਹਿ ਰੋਕਿਆ ਤੇ ਹਾਲਾਂਕਿ ਉਹਨਾਂ ਸਾਡੇ ਆਉਣ ਤੋਂ ਪਹਿਲਾਂ ਸਾਡੇ ਵਾਲਾ ਰੂਮ ਚੰਗੀ ਤਰ੍ਹਾਂ ਸਾਫ਼ ਕੀਤਾ ਸੀ, ਬਾਥਰੂਮ ਸਾਫ਼ ਕੀਤਾ ਸੀ, ਪਰ ਹੁਣ ਰੌਲਾ ਇਹ ਹੈ ਕਿ ਜਦੋਂ ਅਸੀਂ ਲਗਾਤਾਰ ਸਫਾਈ ਨਾ ਰੱਖੀਏ ਤੇ ਤੁਹਾਨੂੰ ਪਤਾ ਬਾਥਰੂਮ ਦੇ ਸ਼ੀਸ਼ੇ ਜਿਹੜੇ ਉਹਨਾਂ 'ਚ ਪਾਣੀ ਦੇ ਦਾਗ ਰਹਿ ਜਾਂਦੇ, ਜਦੋਂ ਜੰਮ ਜਾਂਦੇ ਵਾ ਜਿੰਨਾ ਮਰਜ਼ੀ ਜ਼ੋਰ ਲਾ ਲਓ ਉਹ ਨਹੀਂ ਸਾਫ਼ ਹੁੰਦੇ। ਅਸੀਂ ਬਾਥਰੂਮ 'ਚ ਗਏ, ਅਸੀਂ ਦੇਖੇ, ਅਗਲੇ ਦਿਨ ਸਾਨੂੰ ਕਹਿੰਦੇ ਖਾਲਸਾ ਜੀ ਅਭਿਆਸ ਦੱਸ ਦਿਓ, ਅਸੀਂ ਕਿਹਾ ਸਾਫ਼ ਸਫਾਈ ਰੱਖਿਆ ਕਰੋ, ਕਿਉਂਕਿ ਦੱਸਦਾ ਹੈ ਕਿ ਤੁਸੀਂ ਆਲਸੀ ਹੋ, ਤੇ ਜੇ ਆਲਸੀ ਹੋ ਤੇ ਬੰਦਗੀ ਕਰਨੀ ਔਖੀ ਹੋਣੀ। ਆਲਸੀ ਮਨੁੱਖ ਬੰਦਗੀ ਇਸ ਕਰਕੇ ਨਹੀਂ ਕਰਦਾ ਕਿ ਉਹਨੂੰ ਰੱਬ ਮਿਲ ਜੇ ਜਾਂ ਉਹਨੂੰ ਰੱਬ ਨਾਲ ਪਿਆਰ ਏ। ਆਲਸੀ ਮਨੁੱਖ ਬਹੁਤਾਤ ਵਾਰੀ ਬੰਦਗੀ ਇਹ ਕਰਕੇ ਕਰਦਾ ਵੀ ਉਹਦੇ ਕੋਲ ਕੋਈ ਸ਼ਕਤੀ ਸ਼ੁਕਤੀ ਆ ਜੇ ਤੇ ਬਸ ਉਹ ਸ਼ਕਤੀ ਨਾਲ ਝਾੜੂ ਪੋਚਾ ਕਰ ਲਿਆ। ਸਮਝਣੀਆਂ ਪੈਣਗੀਆਂ, ਇਹ ਜੀਵਨ ਦੇ ਕੁਝ ਕੜੀਆਂ ਨੇ ਜਿਹੜੀਆਂ ਬਹੁਤ ਸੋਹਣੀਆਂ ਨੇ। ਆਲਸੀ ਹੋ, ਆਲਸੀ ਮਨੁੱਖ ਰੱਬ ਨਾਲ ਰਿਸ਼ਤਾ ਨਿਭਾਉਣ ਦੀ ਤੇ ਬੜੀ ਦੂਰ, ਜਿੱਥੇ ਆਪਣੀ ਆਤਮਾ ਤੱਕ ਦਾਅ ਤੇ ਲਾਉਣੀ ਪੈਂਦੀ ਏ। ਆਲਸੀ ਮਨੁੱਖ ਤੇ ਸੰਸਾਰੀ ਰਿਸ਼ਤਾ ਨਹੀਂ ਪੂਰੀ ਤਰ੍ਹਾਂ ਨਿਭਾ ਸਕਦਾ, ਕਿਉਂਕਿ ਉਹਨੇ ਤਮੋ ਬਿਰਤੀ 'ਚ ਬਹੁਤ ਛੇਤੀ ਜਾਣਾ, ਉਹਨੇ ਦੋਸ਼ ਬਦੋਸ਼ਾਂ 'ਚ ਜਿਹੜਾ ਇਹ ਬਹੁਤ ਛੇਤੀ ਜਾਣਾ, ਉਹਨੇ ਇਲਜ਼ਾਮ ਲਾਉਣ ਵਾਲੇ ਬੰਨੇ ਬਹੁਤ ਛੇਤੀ ਜਾਣਾ।
ਆ ਸਾਡੇ ਕੋਲ ਅਸੀਂ ਹੋਵਾਂਗੇ ਤੇ ਅਸੀਂ ਜਦੋਂ ਕਿਤੇ ਜਾਈਏ ਤੇ ਸਾਡੇ ਬਾਥਰੂਮ 'ਚ ਅਸੀਂ ਦੋ ਚੀਜ਼ਾਂ ਜ਼ਰੂਰ ਰੱਖਣੀਆਂ ਹੁੰਦੀਆਂ। ਜੇ ਤੇ ਸ਼ੀਸ਼ਾ ਲੱਗਾ ਹੋਵੇ ਤੇ ਕੋਈ ਗਲਾਸ ਕਲੀਨਰ ਲਿਆ ਕੇ ਉਹਨੂੰ ਕਹਿਣਾ ਐਡਾ ਕੁ ਰੱਖ ਦਿਓ, ਜਦੋਂ ਇਸ਼ਨਾਨ ਕਰਨਾ ਕੀ ਇੱਕ ਮਿੰਟ ਲੱਗਦਾ, ਮਾਰ ਦਿਓ, ਉਹਨੇ ਨਾਲ ਸ਼ੀਸ਼ਾ ਸਾਫ਼ ਰਹਿੰਦਾ ਹੈ ਨਾ। ਇੱਕ ਕਿਚਨ ਰੋਲ ਜਿਹਾ ਰੱਖਣਾ ਹੁੰਦਾ, ਉਸੇ ਵੇਲੇ ਨਾਲੋਂ ਨਾਲ ਸਾਫ਼ ਕਰ ਦਿਓ। ਸਾਰੇ ਜਾਣੇ ਆਪੋ ਇਹ ਨਹੀਂ ਕਹਿ ਰਹੇ ਸਫਾਈ ਨਾ ਕਰੋ, ਪਰ ਇਹ ਕਹਿ ਰਹੇ ਹਾਂ ਕਿ ਜੇ ਕਰਦੇ ਹੋ ਤੇ ਖਿਝੋ ਨਾ। ਤੁਸੀਂ ਕਰਤੀ ਬਸ ਤੁਹਾਡਾ ਗੁਣ ਏ, ਗੱਲ ਮੁੱਕ ਗਈ। ਤੁਸੀਂ ਆਪਣੀ ਸਫਾਈ ਕਰਕੇ ਤੁਸੀਂ ਮਹਾਰਾਜ ਜੀ ਨੂੰ ਕਹਿ ਦਿਓ, ਮਹਾਰਾਜ ਆਹ ਜਿਹੜਾ ਤੁਸੀਂ ਮੈਨੂੰ ਘਰ ਬਖਸ਼ਿਆ ਨਾ, ਮੈਂ ਇਹਦੀ ਸਫਾਈ ਕਰਤੀ, ਤੁਸੀਂ ਮੇਰੇ ਕੋਲ ਕਰਾ ਲਈ ਹੈ ਨਾ, ਤੁਸੀਂ ਮੇਰੀ ਲੇਖੇ 'ਚ ਪਾ ਲਿਓ ਇਹ ਬਸ, ਹੈ ਨਾ। ਕਦੀ ਕਦੀ ਹੱਸ ਕੇ ਵੀ ਉਹਨੂੰ ਕਹਿ ਤਾ, ਮਹਾਰਾਜ ਹੁਣੇ ਇਹਨਾਂ ਨੇ ਖਲਾਰਾ ਪਾ ਦੇਣਾ, ਉਹ ਤੋਂ ਪਹਿਲਾਂ ਪਹਿਲਾਂ ਵੇਖ ਲਾ, ਹੈ ਨਾ, ਬਾਅਦ 'ਚ ਨਾ ਮੈਨੂੰ ਕਹੀਂ ਕਿ ਖਲਾਰਾ ਚੁੱਕਿਆ ਨਹੀਂ। ਮਹਾਰਾਜ ਨਾਲ ਖੇਡੋ ਨਾ, ਲਾਡ ਕਰੋ, ਬੱਚੇ ਬਣ ਕੇ ਜੀਓ ਉਹਦੇ ਨਾਲ, ਉਹਦੇ ਆਸ਼ਿਕ ਬਣ ਕੇ ਜੀਓ ਬੜੇ ਸੋਹਣੇ ਢੰਗ ਨਾਲ, ਹੈ ਨਾ। ਇਹ ਘਰ ਤੁਹਾਨੂੰ ਇਸੇ ਲਈ ਮਿਲੇ ਨੇ ਭਾਈ, ਇਹ ਸੰਸਾਰ ਇਸੇ ਲਈ ਮਿਲਿਆ ਹੈ। ਇਹ ਕੋਈ ਆ ਜਿਹੜੀ ਅਸੀਂ ਜੀਵਨ ਜੀ ਰਹੇ ਹਾਂ ਕਿ ਬਸ ਇਹਨੂੰ ਵਿਖਾ ਲਓ, ਉਹਨੂੰ ਵਿਖਾ ਲਓ, ਆਹ ਕਰ ਲਓ, ਇਹਨੂੰ ਕਰ ਲਓ, ਇਹਦੇ ਲਈ ਨਹੀਂ ਮਿਲਿਆ। ਬੜੇ ਇਸ਼ਕ ਦੇ ਵਿੱਚ, ਬੜੇ ਭੋਲੇਪਨ ਦੇ ਵਿੱਚ, ਬੜੇ ਰੰਗ 'ਚ ਜੀਓ। ਸੋਧਾ ਕਿਹਦਾ ਕਿਹਦਾ ਲਾਉਣਾ ਫਿਰ? ਸਾਰਿਆਂ ਦਾ ਸੋਧਾ ਲਾ ਦਈਏ। ਕਹਿੰਦਾ ਸਾਰਿਆਂ ਦਾ ਹੀ ਸੋਧਾ ਲਾਉਣਾ। ਤੇ ਭੈਣ ਰਾਜ ਕਹਿੰਦੇ ਪਿਆਰ ਨਹੀਂ ਕਿਸੇ ਨਾਲ ਕਰਨਾ? ਕਹਿੰਦਾ ਨਹੀਂ, ਕੋਈ ਪਿਆਰ ਪਿਊਰ ਨਹੀਂ, ਸੋਧਾ ਹੀ ਲਾਉਣਾ ਸਾਰੇ। ਸਾਰਿਆਂ ਦੇ ਵਿੱਚ ਤੂੰ ਵੀ ਆ ਜਾਣਾ, ਤੂੰ ਵੀ ਆਉਣਾ ਨਾ, ਸਾਰੇ ਕਹੀਏ ਤੇ ਸਾਰੇ ਮਤਲਬ ਤੂੰ ਵੀ। ਫਿਰ ਸ਼ੁਰੂ ਕਰੀਏ ਤੇਰੇ ਤੋਂ, ਚਲੋ। ਗੁਰਸਿੱਖਾਂ ਦੇ ਕੋਲ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਰੋਜ਼ ਬਹਿਣਾ, ਉਹਨੂੰ ਆਪਣਾ ਮਿੱਤਰ ਬਣਾ ਲੈਣਾ, ਰੋਜ਼ ਉਸ ਪਿਆਰੇ ਨਾਲ ਗੱਲਾਂ ਕਰਨੀਆਂ, ਉਹਦੇ ਨਾਲ ਇੱਕ ਆਪਣੀ ਹੀ ਦੁਨੀਆ ਰਚ ਲੈਣੀ ਬਸ। ਆਹ ਸਾਡੇ ਕੋ ਭੁਜੰਗੀ ਨੇ, ਭੁਜੰਗਣਾ ਨੇ ਤੇ ਇਹਨਾਂ ਨੂੰ ਅਭਿਆਸ ਦਿੰਨੇ ਹੁੰਨੇ। ਇੱਕ ਕਦਮ ਦਾ ਅਭਿਆਸ ਕਹਿ ਦਈਦਾ, ਅੰਤਰਗਤ ਦਾ ਅਭਿਆਸ ਕਹਿ ਦਈਦਾ ਉਹਨੂੰ।
ਹਰ ਗੁਰਸਿੱਖ ਨੇ ਕੀਤਾ ਏ, ਭਗਤ ਕਬੀਰ ਨੇ ਬਹੁਤ ਕੀਤਾ ਏ। ਮਹਾਰਾਜ ਜੀ ਉਹ ਹੁਕਮ ਇੱਦਾਂ ਕਰਦੇ ਨੇ, ਕਹਿੰਦੇ ਨੇ ਕਿ ਨੀਚੇ ਲੋਇਣ ਕਰ ਰਹੋ ਲੈ ਸਾਜਨ ਘਟ ਮਾਹੀ। ਆਪਣੇ ਪਿਆਰੇ ਨੂੰ ਇੱਥੇ ਹਿਰਦੇ 'ਚ ਰੱਖ ਕੇ ਨਾ, ਹਿਰਦੇ ਘਟ 'ਚ ਰੱਖ ਕੇ ਤੇ ਬਸ ਇੱਦਾਂ ਰਹਿ ਜਾਓ। ਕਈ ਤੁਸੀਂ ਸਾਧੂ ਵੇਖੇ ਹੋਣਗੇ, ਉਹ ਬਸ ਇੱਦਾਂ ਹੀ ਬੈਠੇ ਰਹਿੰਦੇ। ਅਸੀਂ ਇੱਕ ਗੁਰਸਿੱਖ ਸਾਧੂਆਂ ਨੂੰ ਜਾਣਦੇ, ਉਹ ਬਹੁਤ ਭੋਲੇ ਭਾਅ, ਉਹਨਾਂ ਨੇ ਨਾ ਗੱਲ ਕਰਨੀ ਬਹੁਤੀ, ਨਾ ਬਹੁਤਾ ਛਕਣਾ, ਬਸ ਇੱਦਾਂ ਹੀ ਨਾਮ ਜਪਦੇ ਰਹਿਣਾ ਉਹਨਾਂ ਨੇ, ਆਪਣੇ ਹੱਥਾਂ ਨੂੰ ਅੱਖਾਂ ਕਰਕੇ ਆਪਣੇ ਪਿਆਰੇ ਨਾਲ ਲੱਗੇ ਰਹਿਣਾ ਬਸ। ਇੱਕ ਵਾਰ ਸਾਨੂੰ ਕੋਈ ਗੁਰਸਿੱਖ ਦੱਸਣ ਉਹਨਾਂ ਦੇ ਨਾਲ ਰਹਿਣ ਵਾਲੇ ਕਿ ਉਹ ਇੱਕ ਨਹੁੰ ਸੱਸ ਡੇਰੇ 'ਤੇ ਆਉਂਦੀਆਂ ਸੀ ਅਤੇ ਉਹ ਲੜ ਪਈਆਂ। ਉਹ ਸੱਸ ਕਹਿੰਦੀ ਚੱਲ ਮੈਂ ਤੇਰੀ ਬਾਬਾ ਜੀ ਨੂੰ ਸ਼ਿਕਾਇਤ ਲਾਉਣ ਲੱਗੀ। ਤੇ ਨਹੁੰ ਕਹਿੰਦੀ ਕੋਈ ਨਹੀਂ ਲਾ, ਮੈਂ ਵੀ ਲਾਉਣੀ ਜਾ ਕੇ। ਉਹ ਦੋਵੇਂ ਚਲੇ ਗਈਆਂ। ਉਹ ਜਾ ਕੇ ਚੰਗਾ ਲੜੀਆਂ ਇੱਕ ਦੂਜੇ 'ਤੇ, ਬਾਬਾ ਜੀ ਇੱਦਾਂ ਕਰਦੀ, ਇਹਨੇ ਮੈਨੂੰ ਇੱਦਣ ਇੱਦਾਂ ਕਿਹਾ ਸੀ, ਉਹਨੇ ਵੀ ਲਾਈਆਂ, ਅਤੇ ਬਾਬਾ ਜੀ ਇੱਦਾਂ। ਅੱਛਾ, ਉੱਦਾਂ ਪੌਣਾ ਘੰਟਾ ਲੜੀਆਂ ਤੇ ਮਹਾਂਪੁਰਸ਼ ਇੱਦਾਂ ਬਸ, ਕੋਈ ਹੂੰ ਨਹੀਂ ਕੋਈ ਹਾਂ ਨਹੀਂ, ਆਪਣੀ ਦੁਨੀਆ 'ਚ ਮਸਤ। ਫਿਰ ਉਹਨੂੰ ਲੱਗਾ ਵੀ ਇਹ ਤੇ ਕੋਈ ਜਵਾਬ ਹੀ ਨਹੀਂ ਆਉਣ ਡਿਆ, ਰਿਐਕਟ ਤੱਕ ਵੀ ਨਹੀਂ ਕਰਨ ਡੇ। ਮਤਲਬ ਰਿਐਕਟ ਕਰਨਾ ਤੇ ਛੱਡੋ ਗੱਲ, ਉਹ ਵੇਖਣ ਤੱਕ ਵੀ ਨਹੀਂ ਡਏ। ਹਾਰ ਕੇ ਉਹ ਫਿਰ ਜਦੋਂ ਬੰਦਾ ਕੱਚਾ ਜਿਹਾ ਹੋ ਜਾਂਦਾ, ਹੋਰ ਤਰ੍ਹਾਂ ਦਾ ਸ਼ਰਮਸਾਰ ਆਪਣੇ ਹੀ ਕਰਮ ਤੋਂ, ਫਿਰ ਉਹ ਕਹਿੰਦਾ ਚੰਗਾ ਬਾਬਾ ਜੀ ਘਰ ਨੂੰ ਆਇਓ ਫਿਰ। ਤੇ ਬਾਬਾ ਜੀ ਇੱਦਾਂ, ਬਾਬਾ ਜੀ ਬਾਬਾ ਜੀ ਘਰ ਨੂੰ ਆਇਓ ਫਿਰ। ਤੇ ਬਾਬਾ ਜੀ ਉੱਠ ਕੇ ਇੰਨੀ ਗੱਲ, ਪੁੱਤ ਧੰਨ ਗੁਰੂ ਨਾਨਕ ਕਿਹਾ ਕਰੋ। ਤੇ ਬਾਬਾ ਜੀ ਫਿਰ ਵਾਪਸ ਉੱਥੇ। ਆਪਣੀ ਇੱਕ ਦੁਨੀਆ ਰਚ ਲਈ, ਆਪਣੀ ਇਸ਼ਕ ਦੀ ਦੁਨੀਆ 'ਚ ਚਲੇ ਗਏ ਬਸ, ਕੋਈ ਲੈਣਾ ਦੇਣਾ ਨਹੀਂ। ਹੁਣ ਜੇ ਲੱਗਦਾ ਇਹ ਬਾਹਰ ਆਉਣਾ ਹੈ ਇੱਥੋਂ ਸੇਵਾ ਕਰਨ, ਹੈ ਨਾ, ਪੁੱਤ ਦੀ, ਧੀ ਦੀ, ਪਤੀ ਦੀ, ਪਤਨੀ ਦੀ, ਤੇ ਬਸ ਓਨਾ ਕੁ ਬਾਹਰ ਆਉਣਾ, ਇੱਥੇ ਹੀ ਰਹਿਣਾ ਬਸ। ਨੀਚੇ ਲੋਇਣ ਕਰ ਰਹੋ ਲੈ ਸਾਜਨ ਘਟ ਮਾਹੇ। ਤੇ ਮਹਾਰਾਜ ਜੀ ਕਹਿੰਦੇ ਸਭ ਰਸ ਖੇਲੂੰ ਪੀ ਸੰਗ। ਸਾਰੇ ਜਿਹੜੇ ਰਸ ਨੇ ਉਹ ਆਪਣੇ ਪਿਆਰੇ ਦੇ ਨਾਲ, ਆਪਣੇ ਉਸ ਸਾਹਿਬ ਦੇ ਨਾਲ ਜਿਹੜੇ ਨੇ ਖੇਲਣੇ ਨੇ, ਇੱਧਰ ਉੱਧਰ ਨਹੀਂ ਭਟਕਦੇ ਫਿਰਨਾ। ਬੜਾ ਸੋਹਣਾ ਅਭਿਆਸ ਹੈ ਮਹਾਰਾਜ ਜੀ ਨੇ ਜਦੋਂ ਸਾਨੂੰ ਬਖਸ਼ਿਆ ਸੀ ਨਾ। ਅੱਛਾ, ਇਹ ਜਦੋਂ ਅਭਿਆਸ ਕਰੀਏ ਨਾ, ਇਹਦੇ 'ਚ ਇੱਕ ਬੜੀ ਸੋਹਣੀ ਚੀਜ਼ ਹੁੰਦੀ ਕਿ ਜਿਹੜਾ ਯਾਤਰਾ ਹੁੰਦੀ, ਟਰੈਵਲ ਹੁੰਦਾ, ਉਹ ਕਿਲੋਮੀਟਰਾਂ ਤੇ ਮੀਲਾਂ 'ਚ ਨਹੀਂ ਰਹਿ ਜਾਂਦਾ, ਉਹ ਸਮੇਂ ਦੇ ਹਿਸਾਬ ਨਾਲ ਵੀ ਨਹੀਂ ਰਹਿ ਜਾਂਦਾ। ਜੇ ਤੁਸੀਂ ਲਗਾਤਾਰ ਕਰਦੇ ਨਾ, ਉਹ ਕਿੰਨੀਆਂ ਬਾਣੀਆਂ ਨੇ ਇਹਨਾਂ ਦੇ ਹਿਸਾਬ ਨਾਲ ਹੋ ਜਾਂਦਾ।
ਉੱਥੇ ਪੰਜਾਬ ਇੱਕ ਗੁਰਸਿੱਖ ਨੇ ਤੇ ਇੱਕ ਵਾਰ ਸਾਨੂੰ ਕਹਿੰਦੇ, ਖਾਲਸਾ ਜਦੋਂ ਮੈਂ ਬਾਜ਼ਾਰ 'ਚ ਜਾਂਦਾ ਨਾ, ਫਿਰ ਮੈਂ ਭਟਕ ਜਾਂਦਾ, ਫਿਰ ਮੈਂ ਕਦੀ ਉੱਧਰ ਵੇਖ ਕਦੀ ਉੱਧਰ, ਤੇ ਮੈਂ ਖਿਝ ਜਾਂਦਾ ਬਾਅਦ 'ਚ, ਹੈ ਨਾ, ਸਾਰਾ ਰੰਗ ਉੱਡ ਜਾਂਦਾ, ਸਵੇਰੇ ਵੀ ਜਿਹੜੀ ਘੜੀ ਲਾਈ ਹੁੰਦੀ ਸਭ ਮੁੱਕ ਜਾਂਦੀ। ਤੇ ਅਸੀਂ ਸ਼ਹਿਰ ਨੂੰ ਚੱਲੇ ਹਾਂ ਤੇ ਅਸੀਂ ਉਹਨੂੰ ਕਿਹਾ ਕਿ ਚੱਲ ਸਾਡੇ ਨਾਲ ਗੱਡੀ 'ਚ ਬਹਿ, ਅਸੀਂ ਬਾਜ਼ਾਰ ਨੂੰ ਚੱਲੇ ਹਾਂ, ਬਾਜ਼ਾਰ ਦੇ ਵਿੱਚ ਰਹਿਣਾ ਕਿੱਦਾਂ ਏ ਤੈਨੂੰ ਅੱਜ ਸਿਖਾ ਕੇ ਲਿਆਉਣੇ, ਚੱਲ ਚੱਲ ਸਾਡੇ ਨਾਲ। ਗੱਡੀ 'ਚ ਬਹਿ ਗਿਆ। ਜਿਸ ਜਗ੍ਹਾ 'ਤੇ ਗੱਡੀ ਪਾਰਕ ਕੀਤੀ ਤੇ ਅਸੀਂ ਉਹਨੂੰ ਕਿਹਾ ਕਿ ਅਸੀਂ ਨਾ ਤੈਨੂੰ ਬੋਲ ਕੇ ਦੱਸ ਦਿੰਦੇ ਹਾਂ, ਚੌਪਈ ਸਾਹਿਬ ਸ਼ੁਰੂ ਕਰ ਦੇ, ਹੈ ਨਾ। ਇੱਥੋਂ ਲੈ ਕੇ ਉਸ ਦੁਕਾਨ ਦੀਆਂ ਪੌੜੀਆਂ ਤੱਕ ਇੱਕ ਚੌਪਈ ਸਾਹਿਬ ਤੇ ਦਸ ਮੂਲ ਮੰਤਰ ਸਾਹਿਬ ਹੋਣੇ। ਅੱਖਾਂ ਠਾਹ ਨੂੰ ਸੁੱਟ ਲਾ, ਇੱਕ ਕਦਮ ਤੱਕ ਵੇਖਣਾ ਜਿੰਨੀ ਲੋੜ ਏ, ਇੱਥੋਂ ਤਾਂ ਵੇਖਣਾ ਹੀ ਨਹੀਂ ਕਿਸੇ ਵੱਲ, ਕੁਝ ਨਹੀਂ ਵੇਖਣਾ। ਅੱਛਾ, ਅਸੀਂ ਉਹਨੂੰ ਸਪੀਡ ਦੱਸਤੀ ਕਿ ਇੰਨੀ ਕੁ ਸਪੀਡ 'ਚ ਕਰਨਾ, ਬੋਲ ਕੇ ਸ਼ੁਰੂ ਕਰਾਤਾ, ਤੁਰ ਪਏ। ਜਦੋਂ ਪੂਰਾ ਹੋਇਆ ਚੌਪਈ ਸਾਹਿਬ, ਆਖਰੀਆਂ ਪੰਕਤੀਆਂ 'ਤੇ ਪਹੁੰਚੇ ਤੇ ਦੁਕਾਨ ਦੀਆਂ ਪੌੜੀਆਂ ਚੜ੍ਹਨ ਨੇ, ਹੈ ਨਾ। ਜਾ ਕੇ ਉਹ ਦੁਕਾਨਦਾਰ ਨਾਲ, ਵੀਰ ਨਾਲ ਗੱਲ ਕੀਤੀ ਕਿ ਸਾਨੂੰ ਇੱਦਾਂ ਦਾ ਇੱਕ ਇਲੈਕਟ੍ਰੋਨਿਕ ਇਕਵਿਪਮੈਂਟ ਬਣਾ ਦੇ, ਆਹ ਚਾਹੀਦਾ ਸਾਨੂੰ। ਉਹ ਕਹਿੰਦਾ ਖਾਲਸੇ ਕੋਈ ਨਹੀਂ, ਮੈਂ ਬਣਾ ਦੂੰਗਾ ਅਤੇ ਮੈਂ ਭੇਜ ਦੂੰਗਾ। ਉੱਥੋਂ ਫਿਰ ਵਾਪਸ ਸ਼ੁਰੂ ਕੀਤਾ, ਵਾਪਸ ਆ ਕੇ ਗੱਡੀ 'ਚ ਬਹਿ ਗਏ। ਉੱਥੋਂ ਗੱਡੀ ਜਦੋਂ ਤੁਰਦੀ ਏ ਅਤੇ ਉੱਥੋਂ ਪਿੰਡ ਤੱਕ ਜਿਹੜਾ ਏ ਉਹ ਸਾਰੇ ਜਿਹੜੇ ਨੇ ਉਹ ਦੋ ਚੌਪਈ ਸਾਹਿਬ ਦੇ ਜਾਪ ਹੁੰਦੇ ਅਤੇ ਨਾਲ ਵੱਧ ਤੋਂ ਵੱਧ ਜੇ ਘੱਟ ਵੱਧ ਹੋਈ ਤਾਂ ਇੱਕ ਅੱਧਾ ਮੂਲ ਮੰਤਰ ਨਾਲ ਲੱਗ। ਘਰ ਆ ਗਏ, ਸੋਚੀਂ ਪਿਆ ਰਿਹਾ, ਬੜਾ ਚਿਰ ਆਨੰਦ 'ਚ ਬੈਠਾ ਰਿਹਾ ਅਤੇ ਬਾਅਦ 'ਚ ਨੂੰ ਕਹਿੰਦਾ ਮੈਨੂੰ ਅੱਜ ਲੱਗਾ ਹੀ ਨਹੀਂ ਮੈਂ ਬਾਜ਼ਾਰ ਗਿਆ, ਮੈਨੂੰ ਤਾਂ ਲੱਗਾ ਮੈਂ ਘਰੇ ਹੀ ਬੈਠਾ ਰਿਹਾ। ਇਹ ਅਭਿਆਸ ਕਰਿਆ ਕਰੋ, ਆਪਣੇ ਪਿਆਰੇ ਨਾਲ ਆਪਣੇ ਰੰਗ 'ਚ ਰਹਿਣਾ ਬਸ। ਜਿਉਂ-ਜਿਉਂ ਕਰਦੇ ਜਾਓਗੇ ਤੁਹਾਨੂੰ ਇੱਕ ਮਿੱਤਰ ਮਿਲੇਗਾ, ਜਿਹੜਾ ਮਹਾਰਾਜ ਜੀ ਕਹਿੰਦੇ ਨਾ ਕਿ ਕਬੀਰ ਸੁਖ ਨਾ ਇਹ ਜੁਗ ਕੀਏ ਜੋ ਬਹੁਤੇ ਮੀਤ। ਬਹੁਤੇ ਮਿੱਤਰ ਬਣਾਇਆ, ਬਹੁਤਿਆਂ ਨੂੰ ਬਾਹਰ ਮਿੱਤਰ ਬਣਾਇਆ, ਸੁੱਖ ਨਹੀਂ ਹੈ ਇਸ ਸੰਸਾਰ 'ਤੇ। ਜੇ ਉਹਨੂੰ ਸਾਹਿਬ ਨੂੰ ਨਹੀਂ ਬਣਾਇਆ ਤੇ ਕੋਈ ਫਾਇਦਾ ਨਹੀਂ। ਤੇ ਉਸ ਪਿਆਰੇ ਨੂੰ ਆਪਣਾ ਮਿੱਤਰ ਬਣਾ ਲਿਓ, ਉਸ ਪਿਆਰੇ ਨੂੰ ਆਪਣਾ ਸਖਾ ਬਣਾ ਲਿਓ, ਉਸ ਪਿਆਰੇ ਨਾਲ ਸਾਰੇ ਰੰਗ ਕਰਿਓ। ਉਨੀ ਦੇਰ ਤੱਕ ਇਹ ਅਭਿਆਸ ਕਰਨਾ ਹੁੰਦਾ ਜਿੰਨੀ ਦੇਰ ਤੱਕ ਇਹ ਅਵਸਥਾ ਨਾ ਆ ਜੇ ਕਿ ਨੀਚੇ ਲੋਇਣ ਕਿਉਂ ਕਰੂੰ। ਜਦੋਂ ਉਹ ਸਾਰਿਆਂ 'ਚ ਸਮਾਇਆ ਏ ਤੇ ਦੱਸ ਨਾ ਫਿਰ ਨੀਚੇ ਲੋਇਣ ਕਿਉਂ ਕਰਾਂ। ਜਿੰਨੀ ਦੇਰ ਤੱਕ ਸਭਨਾਂ 'ਚ ਦਿਖਾਈ ਦੇਣਾ ਨਹੀਂ ਸ਼ੁਰੂ ਹੋ ਜਾਂਦਾ, ਉਨੀ ਦੇਰ ਤੱਕ ਇਹੋ ਅਭਿਆਸ ਕਰਨਾ ਹੁੰਦਾ। ਆਪਣੀ ਦੁਨੀਆ 'ਚ, ਆਪਣੇ ਇਸ਼ਕ ਦੀ ਦੁਨੀਆ 'ਚ ਜੀਵਿਓ, ਮੰਗਤੇ ਨਹੀਂ ਬਣਨਾ ਕਿਸੇ ਦੇ ਵੀ। ਮਹਾਰਾਜ ਜੀ ਨੂੰ ਕਹਿ ਦੇਣਾ ਜੋ ਲੋੜ ਏ, ਮਹਾਰਾਜ ਜੀ ਨੂੰ ਕਹਿ ਦੇਣਾ ਮਹਾਰਾਜ ਮੈਨੂੰ ਲੱਗਦਾ ਏ ਕਿ ਆਹ ਮੇਰੀ ਲੋੜ ਏ, ਮੇਰਾ ਮਨ ਇੱਦਾਂ ਮੰਨਦਾ, ਅੱਗੇ ਆਪ ਜੀ ਨੂੰ ਪਤਾ, ਬਸ ਗੱਲ ਖਤਮ।
ਤੇ ਆਪਣੇ ਪਿਆਰੇ ਦੇ ਨਾਲ ਜਿਹੜਾ ਉਹ ਰਹਿਣਾ। ਅੱਛਾ, ਕਰਕੇ ਤੇ ਦੇਖੋ ਉਹਦੇ ਆਸ਼ਿਕ ਬਣ ਕੇ, ਥੋੜ੍ਹੇ ਦਿਨਾਂ 'ਚ ਹੀ ਦੀਵਾਨਗੀ ਜਿਹੀ ਆ ਜਾਂਦੀ, ਫਿਰ ਤੁਸੀਂ ਆਪਣੇ ਰੰਗ 'ਚ ਤੁਰੇ ਰਹਿੰਦੇ। ਲੜਾਈ ਝਗੜੇ ਤੇ ਸਾਰੇ ਮੰਗਤਿਆਂ ਦੇ ਨੇ ਕਿ ਕਦੀ ਇਹਦੇ ਕੋਲ ਕੁਝ ਮੰਗ ਲਿਆ, ਇਹਦੇ ਕੋਲ ਸਤਿਕਾਰ ਮੰਗ ਲਿਆ, ਇਹਦੇ ਕੋਲ ਸ਼ੋਭਾ ਮੰਗ ਲਈ, ਇਹਦੇ ਕੋਲ ਦੋ ਗੱਲਾਂ ਕਰ ਲਏ ਮੇਰੇ ਨਾਲ ਉਹ ਮੰਗ ਲਿਆ, ਆਹ ਮੇਰੀ ਸ਼ੋ- ਉਪਮਾ ਕਰ ਦੇ ਇਹ ਮੰਗ ਲਿਆ, ਇਹ ਮੇਰੇ ਕੋਲ ਬਹਿ ਜੇ ਇਹ ਮੰਗ ਲਿਆ। ਲੜਾਈਆਂ ਝਗੜੇ ਤੇ ਸਭ ਦੁੱਖ ਤੇ ਮੰਗਤਿਆਂ ਦੀ ਝੋਲੀ ਨੇ, ਆਸ਼ਿਕਾਂ ਦੀ ਝੋਲੀ ਦੁੱਖ ਦੁੱਖ ਹੀ ਨਹੀਂ ਹੁੰਦਾ। ਆਸ਼ਿਕ ਨੂੰ ਸੰਸਾਰੀ ਦੁੱਖ ਮਿਲੇਗਾ ਤੇ ਦੁੱਖ ਨਹੀਂ ਹੁੰਦਾ। ਭਾਈ ਮਨੀ ਸਿੰਘ ਨੂੰ ਕਿਤੇ ਦੁੱਖ ਲੱਗਦਾ ਹੈ? ਬੰਦ ਆਪ ਦੱਸਦੇ, ਇੱਥੋਂ ਨਹੀਂ, ਇੱਥੋਂ ਕੱਟ ਕਹਿੰਦੇ। ਤੁਸੀਂ ਸੋਚੋ, ਸਾਡਾ ਇੱਕ ਜੀ ਚੜ੍ਹਾਈ ਕਰ ਜੇ ਤੇ ਅਸੀਂ ਦੁੱਖ ਮਨਾਉਣੇ। ਅਠਵੰਜਾ ਜੀ ਜਿਹੜੇ ਨੇ ਉਹ ਮਹਾਰਾਜ ਜੀ ਨੂੰ ਭੇਟ ਹੀ ਕਰਤੇ। ਅਠਵੰਜਾ ਜੀ, ਇੱਕ ਜੀ ਨਹੀਂ, ਦੋ ਨਹੀਂ, ਤਿੰਨ ਨਹੀਂ, ਅਠਵੰਜਾ ਜੀ ਭੇਟ ਕਰਦੇ। ਸੋਚ ਕੇ ਵੇਖੋ ਗੱਲ ਨੂੰ। ਸਿੱਖ ਜਗਤ ਦੇ ਵਿੱਚ ਇਹੋ ਜਿਹਾ ਕੋਈ ਯੁੱਧ ਨਹੀਂ ਹੋਇਆ ਜਿਸ ਯੁੱਧ ਤੋਂ ਬਾਅਦ ਭਾਈ ਮਨੀ ਸਿੰਘ ਜੀ ਦੇ ਘਰ ਇੱਕ ਲਾਸ਼ ਨਾ ਆਈ ਹੋਵੇ। ਸਿੱਖਾਂ ਦਾ ਕੋਈ ਅਜਿਹਾ ਯੁੱਧ ਨਹੀਂ ਹੈਗਾ। ਇਹ ਅਲੱਗ ਗੱਲ ਏ ਕਿ ਅਸੀਂ ਭਾਈ ਮਨੀ ਸਿੰਘ ਨੂੰ ਕਦੀ ਸਤਿਕਾਰ ਨਹੀਂ ਦਿੱਤਾ। ਸਾਡਾ ਤੇ ਬਸ ਸਮਾਗਮ ਨਾਲੋਂ ਲੰਗਰ ਕਰ ਲਓ ਤੇ ਬਸ ਖਾ ਆਪੇ ਹੀ ਖਾ ਪੀ ਕੇ ਘਰ ਨੂੰ ਆ ਜਾਓ। ਅਸੀਂ ਇੰਨਾ ਕੁ ਸਤਿਕਾਰ ਕਰਨਾ ਜਾਣਦੇ ਹਾਂ। ਅਸੀਂ ਕਦੀ ਬਹਿ ਕੇ ਉਹ ਰੰਗ ਮੰਗਿਆ ਕਿ ਮਹਾਰਾਜ ਇਹੋ ਜਿਹੀ ਸਿੱਖੀ ਦਾ ਰੰਗ ਮੈਨੂੰ ਵੀ ਦੇ ਦਿਓ। ਅਠਵੰਜਾ ਜੀ ਜਿਹੜੇ ਨੇ ਉਹ ਸ਼ਹੀਦ ਹੋ ਗਏ ਤੇ ਸਰੀਰ ਦੇ ਬਵੰਜਾ ਟੁਕੜੇ ਹੋਏ। ਇੱਕ ਟੁਕੜਾ ਨਹੀਂ, ਬਵੰਜਾ ਟੁਕੜੇ। ਜੋ ਜਲਾਦ ਨੇ ਕੱਟਿਆ ਇਹ ਆ ਪਹਿਲਾਂ ਪੋਟੇ ਚਾਰ ਆ ਹੋ ਗਏ, ਹੈ ਨਾ, ਫਿਰ ਆਹ ਉਂਗਲਾਂ ਅਗਲੀਆਂ ਚਾਰ, ਇਹ ਆਹ ਚਾਰ ਬਾਰਾਂ, ਬਾਰਾਂ ਦੂਣਾ ਚੌਵੀ, ਚੌਵੀ ਉਂਗਲਾਂ ਦੇ ਦੋ ਅੰਗੂਠਿਆਂ ਦੇ ਛੱਬੀ ਹੋ ਗਏ ਨਾ। ਆਹ ਇੱਕ ਲਾ ਲਓ, ਫਿਰ ਅੱਗੇ ਆਹ ਲਾ ਲਓ ਬਾਹਾਂ, ਫਿਰ ਆਹ ਤੇ ਆਹ ਲਾ ਲਓ। ਜਦੋਂ ਆਹ ਜਿਹੜੀਆਂ ਬਾਹਾਂ ਇੱਥੋਂ ਖੂਨ ਦੀਆਂ ਤਤੀਰੀਆਂ ਵਗਣ ਡਈਆਂ ਨੇ ਤੇ ਫਿਰ ਪੈਰਾਂ ਦੀ ਵਾਰੀ ਆ ਗਈ, ਪੈਰਾਂ ਦੀਆਂ ਉਂਗਲਾਂ, ਹੈ ਨਾ, ਪੈਰ ਆ ਗਏ, ਗਿੱਟੇ ਆ ਗਏ, ਗੋਡੇ ਆ ਗਏ, ਫਿਰ ਇੱਥੋਂ ਵੱਢ ਤਾ। ਹੁਣ ਧੜ ਤੇ ਸਰੀਰ ਹੀ ਬਚਿਆ ਏ, ਆਖਰੀ ਬੰਦ। ਸਿਰਫ ਧੜ ਤੇ ਸਰੀਰ ਬਚਿਆ ਏ, ਆਖਰੀ ਬੰਦ। ਤੇ ਗੁਰਸਿੱਖ ਸਾਧੂਆਂ ਦਾ, ਵਿਦਵਾਨਾਂ ਦਾ ਇੱਕ ਵਖਿਆਨ ਏ, ਕਹਿੰਦੇ ਜਦੋਂ ਸਿਰ ਤੇ ਧੜ ਹੀ ਇਕੱਲਾ ਬਚਿਆ ਸੀ ਨਾ, ਇੰਨਾ ਕੁ ਇੱਥੋਂ ਵੀ ਖੂਨ ਦੀਆਂ ਤਤੀਰੀਆਂ ਵਗ ਰਹੀਆਂ, ਇੱਥੋਂ ਵੀ ਵਗ ਰਹੀਆਂ। ਤੇ ਭਾਈ ਮਨੀ ਸਿੰਘ ਜੀ ਨੇ ਜਲਾਦ ਨੂੰ ਕਿਹਾ ਕਿ ਥੋੜ੍ਹੀ ਦੇਰ ਰੁਕ ਜਾ, ਮੈਂ ਬਾਣੀ ਗਾਉਣ ਡਿਆ ਏ, ਉਹ ਪੂਰੀ ਹੋ ਲੈਣ ਦੇ।
ਤੇ ਅਸੀਂ ਜਦੋਂ ਉਹ ਪੜ੍ਹਦੇ ਸੀ ਤੇ ਇੱਕਦਮ ਜਿੱਦਾਂ ਸਾਰੇ ਸਰੀਰ 'ਚ ਝਰਨਾਹਟ ਜਿਹੀ ਛਿੜਦੀ ਏ ਨਾ, ਇੱਦਾਂ ਛਿੜੀ ਵੀ ਬੰਦਿਆ ਤੂੰ ਮਾੜਾ ਜਿਹਾ ਲੱਕ ਪੀੜ ਕਰੇ ਤੇ ਬੰਦ ਕਰ ਦਿੰਦਾ ਬਾਣੀ ਪੜ੍ਹਨੀ। ਮੇਰੇ ਜੀ ਲੱਕ ਪੀੜ ਹੁੰਦਾ ਸੀ, ਮੇਰੇ ਜੀ ਨੀਂਦ ਆਉਂਦੀ ਸੀ, ਮੈਨੂੰ ਜੀ ਭੁੱਖ ਲੱਗੀ ਸੀ, ਮੈਨੂੰ ਜੀ ਮੈਂ ਫਲਾਣੇ ਦਾ ਫੋਨ ਆ ਗਿਆ ਸੀ। ਸਿਰਫ ਇਹੋ ਦੋ ਧੜ, ਆਹ ਦੋ ਬੰਦ ਬਚੇ ਨੇ, ਆਹ ਧੜ ਬਚਿਆ ਜਾਂ ਸਿਰ ਬਚਿਆ, ਇੰਨਾ ਹੀ ਜੁੜਿਆ ਏ, ਬਾਕੀ ਸਭ ਲੱਥ ਗਏ, ਬੰਦ ਬੰਦ ਕੱਟੇ ਗਏ। ਤੇ ਬਾਣੀ ਗੁਰੂ ਨਾਲ ਇੰਨਾ ਪਿਆਰ ਹੈ ਕਿ ਉਦੋਂ ਵੀ ਬਾਣੀ ਗਾਉਣ ਡੇ। ਤੇ ਜਲਾਦ ਨੂੰ ਕਹਿੰਦੇ ਨੇ ਥੋੜ੍ਹੀ ਦੇਰ ਰੁਕ ਜਾ, ਮੈਨੂੰ ਬਾਣੀ ਥੋੜ੍ਹੀ ਜਿਹੀ ਹੋਰ ਗਾ ਲੈਣ ਦੇ। ਵਿਦਵਾਨ ਸੱਜਣ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਨਹੀਂ, ਉਹਨੇ ਸੁਣੀ ਨਹੀਂ, ਉਹਨੇ ਧੜ ਲਾਹ ਦਿੱਤਾ, ਪਰ ਜਿੰਨੀ ਦੇਰ ਤੱਕ ਬਾਣੀ ਪੂਰੀ ਨਹੀਂ ਹੋਈ ਹਰ ਇੱਕ ਬੰਦ ਚੋਂ ਆਵਾਜ਼ ਆਉਂਦੀ ਰਹੀ। ਤੇ ਤੁਸੀਂ ਸੋਚ ਕੇ ਵੇਖੋ ਸਾਡੇ ਬਹਾਨੇ ਉਮਰ ਕਿੰਨੀ ਹੋਏਗੀ, ਉਮਰ ਕਿੰਨੀ ਹੋਏਗੀ? ਨੱਬੇ ਸਾਲ। ਤੇ ਸਾਡੇ ਸੱਤਰਾਂ ਸੱਤਰਾਂ ਪੰਝੱਤਰਾਂ ਪੰਝੱਤਰਾਂ ਸਾਲਾਂ ਦੇ ਬਜ਼ੁਰਗ ਨੇ ਤੇ ਉਹ ਕਹਿੰਦੇ ਗੁਰੂ ਘਰ ਕੁਰਸੀ ਤੇ ਬਹਿਣਾ ਸੀ, ਸਾਡੇ ਕੋਲ ਨਾ ਥੱਲੇ ਨਹੀਂ ਬੈਠਾ ਜਾਂਦਾ। ਤੂੰ ਪ੍ਰੈਕਟਿਸ ਨਹੀਂ ਕੀਤੀ ਗੁਰੂ ਕੋ ਬਹਿਣ ਦੀ ਜਾ ਰੋਜ਼। ਨੱਬੇ ਸਾਲ ਦੇ ਇੱਕ ਬਜ਼ੁਰਗ ਨੇ ਬੰਦ ਬੰਦ ਕਟਾ ਰਹੇ ਨੇ ਤੇ ਬੰਦ ਕਟਾਉਂਦਿਆਂ ਵੀ ਬਾਣੀ ਨਾਲ ਇੰਨਾ ਸਤਿਕਾਰ ਏ ਕਿ ਖੂਨ ਦੀਆਂ ਤਤੀਰੀਆਂ ਵਗ ਰਹੀਆਂ ਨੇ, ਪਰ ਬਾਣੀ ਵੱਲ ਧਿਆਨ ਏ। ਤੇ ਅਸੀਂ ਕਹਿੰਦੇ ਚੌਂਕੜਾ ਮਾਰਿਆ, ਸਾਡੀ ਲੱਤ ਸੌਂਕੀ ਜੀ, ਸਾਡਾ ਜੀ ਲੱਕ ਪੀੜ ਕਰ ਲਿਆ ਜੀ, ਸਾਡਾ ਜੀ ਆਹ ਹੋ ਗਿਆ ਜੀ। ਬੰਦਗੀ ਦੀ ਸਮਾਧੀ ਦੇ ਰੰਗਾਂ 'ਚ ਜਾਣ ਵਾਸਤੇ ਸਾਨੂੰ ਇਹ ਮਹਾਰਾਜ ਜੀ ਦੇ ਇਹ ਰੰਗ ਨੇ ਬਹੁਤ ਹਿੰਮਤ ਦਿੱਤੀ। ਉਸ ਦਿਨ ਤੋਂ ਬਾਅਦ ਇੱਕ ਅਭਿਆਸ ਅਸੀਂ ਸ਼ੁਰੂ ਕੀਤਾ ਸੀ ਕਿ ਬਹਿਣਾ, ਰੋਜ਼ ਸੋਚ ਕੇ ਬਹਿਣਾ ਕਿ ਇੱਕ ਘੰਟਾ, ਦੋ ਘੰਟੇ, ਤਿੰਨ ਘੰਟੇ, ਜਿੰਨਾ ਚਿਰ ਵੀ ਬਹਿੰਦੇ ਹੋਵਾਂਗੇ ਤੇ ਬਸ ਬਹਿ ਜਾਣਾ ਇੱਦਾਂ, ਹਿੱਲਣਾ ਨਹੀਂ। ਜੋ ਮਰਜ਼ੀ ਹੋਵੇ, ਪੀੜ ਹੋਵੇ, ਲੱਕ ਪੀੜ ਹੋਵੇ, ਲੱਤ ਸੌਂ ਜੇ, ਉੱਠ ਜੇ, ਜੋ ਮਰਜ਼ੀ ਕਰ ਲੇ, ਬਸ ਬਹਿਣਾ, ਹਿੱਲਣਾ ਨਹੀਂ। ਹੁਣ ਸਿਰਫ ਇੱਕੋ ਹੀ ਚੀਜ਼ ਹੈ ਕਿ ਗਾਉਣਾ ਹੈ ਬਸ, ਉਹਨੂੰ ਮਹਾਰਾਜ ਜੀ ਦਾ ਨਾਮ ਜਪਣਾ ਹੈ ਬਸ, ਹੋਰ ਕੁਝ ਨਹੀਂ ਕਰਨਾ। ਕਰਿਆ ਕਰੋ, ਬਿਹਾ ਕਰੋ ਰੋਜ਼, ਜਿਹੜਾ ਇਹ ਘੰਟਾ ਰੱਖੋ, ਪੌਣਾ ਘੰਟਾ ਰੱਖੋ ਕਿ ਮੈਂ ਬਹਿਣਾ ਏ ਚੌਂਕੜੇ 'ਚ ਬਸ। ਇਸ ਕਰਕੇ ਬਹਿਣਾ ਏ ਕਿ ਕੱਲ੍ਹ ਨੂੰ ਮੈਂ ਗੁਰੂ ਕੋ ਜਾਵਾਂ ਨਾ ਤੇ ਮੈਂ ਬਹਿ ਸਕਾਂ ਆਰਾਮ ਨਾਲ। ਮੈਂ ਉੱਥੇ ਜਾ ਕੇ ਵੀ ਸੋਫੇ ਤੇ ਕੁਰਸੀਆਂ ਨਾ ਭਾਲਦਾ ਫਿਰਾਂ, ਹੈ ਨਾ, ਬਹਿ ਜਾ।
ਅੱਛਾ ਚਲੋ, ਆਪ ਜੀ ਕਿੰਨਾ ਕੁਝ ਮੰਗਦੇ ਹੋ, ਮਹਾਰਾਜ ਮੇਰੀਆਂ ਲੱਤਾਂ ਤੁਰਦੀਆਂ ਰਹਿਣ, ਮੈਂ ਬਜ਼ੁਰਗ ਹੋਇਆ ਵੀ ਸੈਰ ਕਰਦਾ ਰਵਾਂ, ਮਾੜਾ ਮੋਟਾ ਤੁਰਿਆ ਰਵਾਂ, ਕਿਸੇ 'ਤੇ ਬੋਝ ਨਾ ਬਣਾ, ਮੇਰੇ ਕੋਲ ਬਜ਼ੁਰਗ ਹੋਇਆਂ ਵੀ ਪੈਸੇ ਰਹਿਣ, ਮੇਰੇ ਕੋਲ ਘਰ ਰਵੇ, ਮੈਂ ਕਿਤੇ ਆਪਾਂ ਇੱਦਾਂ ਮੁਹਤਾਜ ਨਾ ਹੋ ਜਾਂ, ਮੈਂ ਕਿਸੇ 'ਤੇ ਬੋਝ ਨਾ ਬਣ ਜਾ। ਜਿੱਥੇ ਇੰਨੀਆਂ ਚੀਜ਼ਾਂ ਬੁੱਢਿਆਂ ਵਾਸਤੇ ਮੰਗਦੇ ਹੋ, ਆਪਣੇ ਬੁਢੇਪੇ ਵਾਸਤੇ, ਹੱਥ ਖੜਾ ਕਰੋ ਤੁਹਾਡੇ ਚੋਂ ਇਹ ਕਿੰਨੇ ਮੰਗਿਆ ਕਿ ਮਹਾਰਾਜ ਮੈਂ ਤੇਰੇ ਕੋਲ ਬਹਿ ਸਕਾਂ ਬਸ? ਇਹ ਮੰਗਿਆ ਕਦੀ? ਸੋਚੀਏ ਤੇ ਸਹੀ ਨਹੀਂ ਕੀ ਕਰਦੇ ਪਏ ਆ ਭਾਈ। ਇਹ ਕਰਕੇ ਉਹਦੇ ਨਾਲ ਇਸ਼ਕ ਕਰੋ, ਰੋਜ਼ ਵਿਆਹ ਕਰੋ, ਰੋਜ਼ ਬਹਿ ਜਾਓ ਬਸ ਚੁੱਪ ਕਰਕੇ। ਜਦੋਂ ਬੈਠਿਆਂ ਚੌਂਕੜੇ ਦੇ ਵਿੱਚ ਲੱਤਾਂ ਪੀੜ ਕਰਨ, ਲੱਕ ਪੀੜ ਕਰੇ, ਮਨ ਖਰਾਬੀ ਕਰੇ, ਤੇ ਭਾਈ ਮਨੀ ਸਿੰਘ ਜੀ ਨੂੰ ਅੱਖਾਂ ਬੰਦ ਕਰਕੇ ਯਾਦ ਕਰ ਲੈਣਾ ਤੇ ਅਰਦਾਸ ਕਰਨੀ ਕਿ ਭਾਈ ਮਨੀ ਸਿੰਘ ਜੀ, ਆਪ ਜੀ ਮਹਾਰਾਜ ਜੀ ਦੇ ਪਿਆਰੇ ਹੋ, ਮੈਨੂੰ ਵੀ ਮਹਾਰਾਜ ਜੀ ਨਾਲ ਇਸ਼ਕ ਕਰਨਾ, ਬਾਣੀ ਨਾਲ ਇਸ਼ਕ ਕਰਨਾ ਸਿਖਾ ਦਿਓ। ਤਗੜੇ ਹੋ ਕੇ ਕਰਿਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਦਇਆ ਕਰੇ। ਚਲੋ ਇੰਨੀ ਕੁ ਸੇਵਾ ਪ੍ਰਵਾਨ ਕਰਨਾ। ਆਪ ਜੀ ਨੇ ਕੋਈ ਪਰਿਵਾਰ ਵਾਂਗੂ ਬਹਿ ਕੇ ਬਾਤ ਕਰਨੀ ਹੈ ਤੇ ਕਰ ਲਈਏ, ਫਿਰ ਨਹੀਂ ਤੇ ਹੀ ਚਾਲੇ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।